ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਸੋਸ਼ਲ ਮੀਡੀਆ ਟਰੁੱਥ ਅਕਾਊਂਟ ਤੇ ਇੱਕ ਟਵੀਟ ਪੋਸਟ ਕੀਤਾ ਗਿਆ, ਜਿਸ ਵਿੱਚ ਡੋਨਲਡ ਟਰੰਪ ਨੇ ਇਰਾਨ ਨੂੰ ਧਮਕੀ ਭਰੇ ਲਹਿਜੇ 'ਚ ਇਹ ਗੱਲ ਕਹੀ, ਜੋ ਇਜ਼ਰਾਈਲ ਵੱਲੋਂ ਇਰਾਨ ਤੇ ਅਟੈਕ ਕੀਤਾ ਗਿਆ ਹੈ, ਅਮਰੀਕਾ ਦਾ ਇਸ ਹਮਲੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਫਿਰ ਵੀ ਇਰਾਨ ਕਿਸੇ ਵੀ ਤਰੀਕੇ ਨਾਲ ਅਮਰੀਕਾ ਨੂੰ, ਅਮਰੀਕਾ ਦੀ ਮਿਲਟਰੀ ਨੂੰ ਜਾਂ USA ਦੇ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਂਦਾ ਹੈ ਤਾਂ ਇਰਾਨ ਦਾ ਜਵਾਬ ਦਿੱਤਾ ਜਾਵੇਗਾ ਤੇ ਅਸੀਂ ਆਪਦੀ ਪੂਰੀ ਸ਼ਕਤੀ ਨਾਲ ਤੇ ਅਜਿਹੇ ਖਤਰਨਾਕ ਤਰੀਕੇ ਨਾਲ ਇਰਾਨ ਤੇ ਹਮਲਾ ਕਰਾਂਗੇ, ਇਰਾਨ ਇਹ ਹਮਲੇ ਨੂੰ ਹਮੇਸ਼ਾ ਯਾਦ ਰੱਖੂਗਾ। ਇਹ ਗੱਲ USA ਵੱਲੋਂ ਤਾਂ ਕਹੀ ਗਈ ਕਿ ਮਿਡਲ ਈਸਟ ਦੇ ਵਿੱਚ ਅਮਰੀਕਾ ਦੇ ਬਹੁਤ ਸਾਰੇ ਮਿਲਟਰੀ ਬੇਸ ਨੇ, ਸਾਊਦੀ ਅਰਬ, ਕਤਰ, ਬਹਿਰੀਨ, ਇਰਾਕ, ਸੀਰੀਆ, ਇਹ ਸਾਰੇ ਜਗ੍ਹਾ ਤੇ ਅਮਰੀਕਾ ਦੀ ਮਿਲਟਰੀ ਬੈਠੀ ਆ ਤੇ ਉਹਨਾਂ ਦੇ ਮਿਲਟਰੀ ਬੇਸ ਨੇ, ਤੇ ਅਮਰੀਕਾ ਨੂੰ ਡਰ ਆ ਕਿ ਇਰਾਨ ਕਿਤੇ ਸਾਡੇ ਮਿਲਟਰੀ ਬੇਸਾਂ ਨੂੰ ਨਿਸ਼ਾਨਾ ਨਾ ਬਣਾਵੇ। ਨਾਲ ਇੱਕ ਹੋਰ ਖਬਰ ਇਹ ਆਈ ਆ, ਨਾਟੋ ਦਾ ਹੀ ਮੈਂਬਰ ਯੂਕੇ, ਇੰਗਲੈਂਡ ਨੇ ਵੀ ਆਪਣੇ ਜੋ ਵੀ ਮਿਲਟਰੀ ਦੇ ਐਸੈਟਸ ਨੇ ਉਹਨਾਂ ਨੂੰ ਇਹ ਹੁਕਮ ਦੇ ਦਿੱਤਾ ਕਿ ਉਹ ਸਾਰੇ ਐਸੈਟਸ ਨੂੰ ਮਿਡਲ ਈਸਟ ਵੱਲ ਮੂਵ ਕੀਤਾ ਜਾਵੇ। ਇਹਨਾਂ ਗੱਲਾਂ ਤੋਂ ਇਹੀ ਲੱਗ ਰਿਹਾ ਕਿ ਇਜ਼ਰਾਈਲ ਤੇ ਇਰਾਨ ਦੀ ਇਹ ਜੰਗ ਹੌਲੀ-ਹੌਲੀ ਕਿਤੇ ਪੂਰੇ ਮਿਡਲ ਈਸਟ ਨੂੰ ਆਪਦੀ ਜੰਗ ਦੀ ਲਪੇਟ ਵਿੱਚ ਨਾ ਲੈ ਲਵੇ।